ਹਾਂਜੀ ਮੈਮ, ਅੱਜ ਤੁਸੀਂ ਰਾਮਾ ਮੰਡੀ ਦਾ ਦੌਰਾ ਕੀਤਾ, ਰਾਮਾ ਮੰਡੀ 'ਚ ਆਏ ਹੋ, ਵੋਟਰਾਂ ਨੂੰ ਮਿਲੇ ਹੋ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਜਿਹੜਾ ਹੁੰਗਾਰਾ ਮਿਲ ਰਿਹਾ ਤੇ ਲੋਕਾਂ ਨੇ ਕਿਸ ਤਰ੍ਹਾਂ ਦੀਆਂ ਆਪਣੀਆਂ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਦੱਸੀਆਂ?
ਦੇਖੋ, ਰਾਮਾ ਮੰਡੀ 'ਚ ਬੀਜੇਪੀ ਨੂੰ ਤਾਂ ਪੂਰਾ ਹੰਗਾਰਾ ਮਿਲ ਰਿਹਾ, ਪਰ ਮੈਂ ਇੱਥੋਂ ਦੇ ਸਿਟੀਜ਼ਨਸ ਨੂੰ, ਸਪੈਸ਼ਲੀ ਲੇਡੀਜ਼ ਨੂੰ ਮਿਲੀ ਹਾਂ, ਉਹਨਾਂ ਨੇ ਬਹੁਤ ਸਮੱਸਿਆਵਾਂ ਦੱਸੀਆਂ। ਸਭ ਤੋਂ ਵੱਡੀ ਸਮੱਸਿਆ ਤਾਂ ਇੱਥੇ ਪੀਣ ਵਾਲੇ ਸਾਫ਼ ਪਾਣੀ ਦੀ ਹੈ। ਪੀਣ ਵਾਲਾ ਪਾਣੀ ਇੱਥੇ ਬਿਲਕੁਲ ਸਾਫ਼ ਨਹੀਂ ਹੈਗਾ, ਸੀਵਰੇਜ ਨਾਲ ਮਿਕਸ ਹੋ ਰਿਹਾ, ਜਿਸ ਕਰਕੇ ਬਿਮਾਰੀਆਂ ਵੀ ਫੈਲ ਰਹੀਆਂ। ਫਿਰ ਇਹਨਾਂ ਨੇ ਸਾਨੂੰ ਐਜੂਕੇਸ਼ਨ ਦੀ ਫੈਸਿਲਿਟੀਜ਼ ਬਾਰੇ ਦੱਸਿਆ ਕਿ ਕੋਈ ਖਾਸ ਫੈਸਿਲਿਟੀ ਇੱਥੇ ਅਵੇਲੇਬਲ ਨਹੀਂ ਹੈਗੀ, ਬਹੁਤ ਪ੍ਰੋਬਲਮ ਆਉਂਦੀ ਹੈ। ਇਹਨਾਂ ਨੇ ਇਹ ਵੀ ਦੱਸਿਆ ਕਿ ਇੱਥੇ ਕੋਈ ਹਸਪੀਟਲ ਦੀ ਪ੍ਰੋਪਰ ਫੈਸਿਲਿਟੀ ਨਹੀਂ ਹੈਗੀ, ਕੋਈ ਡਾਕਟਰਸ ਨਹੀਂ ਹੈਗੇ, ਇੱਥੇ ਆਈਸੀਯੂ ਦੀ ਕੋਈ ਫੈਸਿਲਿਟੀ ਨਹੀਂ ਹੈਗੀ ਕਿ ਜੇਕਰ ਕੋਈ ਸੀਰੀਅਸਲੀ ਇਲ ਹੋ ਜੇ ਤਾਂ ਉਸ ਨੂੰ ਬਠਿੰਡਾ ਹੀ ਲੈ ਕੇ ਜਾਣਾ ਪੈਂਦਾ। ਕੋਈ ਗਾਇਨੀ ਦੀ ਪ੍ਰੋਬਲਮ ਕਿਸੇ ਲੇਡੀ ਦੀ ਹੈਗੀ ਹੈ, ਕੋਈ ਪ੍ਰੈਗਨੈਂਸੀ ਹੈ, ਕੋਈ ਕਿਸੇ ਦਾ ਚਾਈਲਡ ਬਰਥ ਹੋਣਾ ਹੈ, ਤਾਂ ਉਸ ਨੂੰ ਫਿਰ ਬਠਿੰਡਾ ਹੀ ਲੈ ਕੇ ਜਾਣਾ ਪੈਂਦਾ। ਔਰ ਬਹੁਤ ਸਾਰੇ ਲੋਕਾਂ ਦੀ ਇੱਥੇ ਆਈਸੀਯੂ ਦੀ ਫੈਸਿਲਿਟੀ ਨਾ ਹੋਣ ਕਰਕੇ ਪਿਛਲੇ ਸਮੇਂ ਦੌਰਾਨ ਡੈਥ ਹੋ ਚੁੱਕੀ ਹੈ। ਕੋਈ 200 ਦੇ ਕਰੀਬ ਲੋਕ ਸਿਰਫ ਇਸ ਕਰਕੇ ਮਰ ਚੁੱਕੇ ਆ because ਉਹ ਬਠਿੰਡਾ ਟਾਈਮਲੀ ਪਹੁੰਚ ਨਹੀਂ ਸਕੇ ਤੇ ਇੱਥੇ ਕੋਈ ਲੋਕਲ ਫੈਸਿਲਿਟੀ ਨਹੀਂ ਸੀਗੀ। ਪਹਿਲਾਂ ਇੱਥੇ ਹਸਪੀਟਲ ਹਾਇਰ ਲੈਵਲ ਦਾ ਸੀਗਾ, ਉਹ ਹੁਣ ਡਾਊਨਗ੍ਰੇਡ ਹੋ ਚੁੱਕਿਆ ਹੈ because ਘੁੱਦੇ ਕੁਝ ਫੈਸਿਲਿਟੀਜ਼ ਸ਼ਿਫਟ ਹੋ ਗਈਆਂ, ਜਿਸ ਕਰਕੇ ਇਹ ਜਿਹੜਾ ਹਸਪੀਟਲ ਦੁਬਾਰਾ ਡਿਸਪੈਂਸਰੀ ਦਾ ਰੂਪ ਧਾਰਨ ਕਰ ਗਿਆ। ਔਰ ਡਿਸਪੈਂਸਰੀ ਦੇ ਵਿੱਚ ਵੀ ਘੱਟੋ ਘੱਟ ਡਾਕਟਰਸ ਤੇ ਨਰਸਸ ਤਾਂ ਹੁੰਦੇ ਆ, ਪਰ ਇੱਥੇ ਨਾ ਡਾਕਟਰਸ ਹੈ, ਨਾ ਨਰਸਸ ਹੈ, ਨਾ ਮੈਡੀਸਨ ਹੈ, ਨਾ ਇੱਥੇ ਕੋਈ ਮੈਡੀਸਿਨਸ ਦੀ ਸ਼ਾਪ ਹੈ। ਸੋ ਬਹੁਤ ਪ੍ਰੋਬਲਮ 'ਚ ਨੇ ਲੋਕ ਔਰ ਬਹੁਤ ਮਤਲਬ ਇਸ ਗੱਲ ਤੋਂ ਹੀ ਪੀੜਤ ਨੇ ਕਿ ਵੀ ਪਾਣੀ ਦੀ ਫੈਸਿਲਿਟੀ, ਪਾਣੀ ਤਾਂ ਦੇਖੋ ਬੇਸਿਕ ਚੀਜ਼ ਹੈ, ਪਰ ਇੱਥੇ ਬਹੁਤ ਸਾਰੇ ਪਰਿਵਾਰ ਹੈਗੇ ਜਿਹੜੇ ਜੈਨ ਧਰਮ ਨਾਲ ਸੰਬੰਧ ਰੱਖਦੇ ਆ, ਉਹ ਕਹਿੰਦੇ ਕਿ ਅਸੀਂ ਹਫਤੇ ਦੇ ਵਿੱਚ ਕੁਝ ਦਿਨ ਤਾਂ ਅਸੀਂ ਸਿਰਫ ਪਾਣੀ ਹੀ ਪੀਣਾ ਹੁੰਦਾ, ਉਹ ਵੀ ਸਾਫ਼ ਨਾ ਮਿਲੇ, ਮਤਲਬ ਇਦੋਂ ਮਾੜੀ ਗੱਲ ਕੀ ਹੋ ਸਕਦੀ ਹੈ? ਸੋ ਇਦਾਂ ਦੀਆਂ ਪ੍ਰੋਬਲਮਸ ਇਹਨਾਂ ਨੇ ਮੈਨੂੰ ਦੱਸੀਆਂ। ਬਾਕੀ ਇਹਨਾਂ ਨੇ ਕੁਝ ਬੱਚਿਆਂ ਬਾਰੇ ਵੀ ਕਿਹਾ ਕਿ ਬਈ ਪੰਜਾਬ ਦੇ ਵਿੱਚ ਜੈਨ ਧਰਮ ਨੂੰ ਮਾਈਨੋਰਿਟੀ ਨਹੀਂ ਮੰਨਿਆ ਜਾਂਦਾ, ਜਿਸ ਕਰਕੇ ਬੱਚਿਆਂ ਨੂੰ ਐਡਮਿਸ਼ਨ 'ਚ ਪ੍ਰੋਬਲਮ ਆਉਂਦੀ ਹੈ, ਐਜ਼ ਮਾਈਨੋਰਿਟੀ ਉਹਨਾਂ ਨੂੰ ਕੋਟਾ ਨਹੀਂ ਮਿਲਦਾ ਜਦੋਂ ਕਿ ਬਾਕੀ ਸਟੇਟਸ 'ਚ ਮਿਲਦਾ ਹੈ। ਸੋ ਉਹ ਸਾਰੀਆਂ ਪ੍ਰੋਬਲਮਸ ਮੈਂ ਆਪਣੇ ਧਿਆਨ 'ਚ ਹੁਣ ਨੋਟ ਕਰ ਲਈਆਂ ਹੈਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਪਾਣੀ ਦੀ ਪ੍ਰੋਬਲਮ, ਇਹਨਾਂ ਦੇ ਹਸਪੀਟਲ ਦੀ ਪ੍ਰੋਬਲਮ ਪਹਿਲ ਦੇ ਆਧਾਰ ਤੇ ਸੋਲਵ ਕੀਤੀ ਜਾਊਗੀ। ਮੈਂ ਇੱਥੋਂ ਐਮਪੀ ਚੁਣ ਕੇ ਜਾਂਦੀ ਹਾਂ ਤਾਂ ਮੈਂ ਮਤਲਬ ਮੈਂ ਕਹਿੰਦੀ ਹਾਂ ਕਿ ਕੁਝ ਮਹੀਨੇ ਵੀ ਅਸੀਂ ਨਹੀਂ ਟੱਪਣ ਦੇਵਾਂਗੇ। ਕਿ ਇਹ ਨਹੀਂ ਕਿ ਵੀ ਅਸੀਂ ਚੁਣੇ ਗਏ ਤੇ ਕਰ ਦਿਆਂਗੇ, ਮਤਲਬ ਇਮੀਡੀਏਟਲੀ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਹੈ ਤੇ ਹਸਪੀਟਲ ਦੀ ਸਮੱਸਿਆ, ਇਹ ਬਹੁਤ ਸੀਰੀਅਸ ਹੈ, ਇਮੀਡੀਏਟਲੀ ਕੀਤੀ ਜਾਊਗੀ। ਔਰ ਬਾਕੀ ਜਿਹੜੀਆਂ ਦੋ ਚੀਜ਼ਾਂ ਹੈਗੀਆਂ ਕਿ ਮਾਈਨੋਰਿਟੀ ਵਾਲੀ ਔਰ ਜਿਹੜੀਆਂ ਹੋਰ ਬਾਕੀ ਇਹਨਾਂ ਨੇ ਸਮੱਸਿਆਵਾਂ ਦੱਸੀਆਂ, ਉਹ ਵੀ ਫਿਰ ਨਾਲ ਦੀ ਨਾਲ ਅਸੀਂ ਸੋਲਵ ਕਰਾਂਗੇ। ਬਟ ਇਹ ਦੋ ਥਿੰਗਸ ਤਾਂ ਮਤਲਬ ਮੈਨੂੰ ਐ ਲੱਗਦਾ ਕਿ ਵੀ ਇਹਦੇ ਬਿਨਾਂ ਤਾਂ ਇੱਕ ਦਿਨ ਦਾ ਵੀ ਸਰਵਾਈਵਲ ਔਖਾ ਹੈ ਕਿ ਵੀ ਇੱਥੇ ਮੈਡੀਕਲ ਫੈਸਿਲਿਟੀ ਨਾ ਹੋਵੇ ਤੇ ਪੀਣ ਵਾਲਾ ਪਾਣੀ ਨਾ ਸਾਫ਼ ਹੋਵੇ। ਮੈਂ ਡੈਫੀਨੇਟਲੀ ਇਸ ਨੂੰ ਪਹਿਲ ਦੇ ਆਧਾਰ ਤੇ ਸੋਲਵ ਕਰੂੰਗੀ ਤੇ ਕਰਵਾਉਂਗੀ।
ਪ੍ਰੀਤ ਜੈਨ। ਮੈਂ ਇੱਥੇ ਹੋਰ ਕੋਈ ਸਮੱਸਿਆ ਨਹੀਂ ਹੈ। ਸਾਨੂੰ ਸਭ ਤੋਂ ਵੱਡੀ ਮੇਨ ਸਮੱਸਿਆ ਪਾਣੀ ਦੀ ਤੇ ਮੈਡੀਕਲ ਫੈਸਿਲਿਟੀ ਦੀ ਆ ਰਹੀ ਹੈ। ਮੈਡੀਕਲ ਫੈਸਿਲਿਟੀ ਦੀ ਕਿਉਂ ਆ ਰਹੀ ਹੈ? ਇੱਥੇ ਕੋਈ ਹਾਰਟ ਫੈਸਿਲਿਟੀ ਨਹੀਂ ਹੈ। ਜੇ ਇਨ that case ਕਿਸੇ ਬੰਦੇ ਨੂੰ ਹਾਰਟ ਅਟੈਕ ਆ ਜਾਂਦਾ ਹੈ ਤਾਂ ਸਾਨੂੰ ਬਠਿੰਡਾ ਪਹੁੰਚਣ 'ਚ ਬਹੁਤ ਟਾਈਮ ਲੱਗ ਜਾਂਦਾ ਹੈ, ਨੀਅਰ ਅਬਾਊਟ ਪੌਣਾ ਘੰਟਾ, ਤੇ ਪੌਣੇ ਘੰਟੇ 'ਚ ਉਹ ਸਰਵਾਈਵ ਨਹੀਂ ਕਰ ਸਕਦਾ। ਕੋਈ ICU facility ਨਹੀਂ ਹੈ, ਕੋਈ ਗਾਇਨੀ ਫੈਸਿਲਿਟੀ ਨਹੀਂ ਹੈ, ਕੋਈ ਬੱਚਿਆਂ ਦੀ ਫੈਸਿਲਿਟੀ ਨਹੀਂ ਹੈ। ਗਾਇਨੀ ਈਵਨਲੀ ਲਾਸਟ ਮੰਥ ਮੇਰੀ ਫਰੈਂਡ ਦੀ ਡਿਲੀਵਰੀ ਸੀ, ਅਸੀਂ ਬਠਿੰਡਾ ਡਾਕਟਰ ਤੋਂ ਅਪਾਇੰਟਮੈਂਟ ਵੀ ਲੈ ਲਈ ਸੀ, ਪਰ ਸਾਡੇ ਤੋਂ ਉੱਥੇ ਨਹੀਂ ਪਹੁੰਚਿਆ ਗਿਆ, ਸਾਨੂੰ ਤਲਵੰਡੀ ਉਹਦੇ ਡਿਲੀਵਰੀ ਕਰਵਾਉਣੀ ਪਈ। ਉੱਥੇ ਉਹਦੇ ਬੱਚੇ ਨੂੰ ਇਸ਼ੂ ਹੋ ਗਿਆ ਤੇ ਸਾਨੂੰ ਕੋਈ ਨਰਸਰੀ ਨਹੀਂ ਮਿਲੀ। ਰਾਮਾ ਮੰਡੀ ਇੱਕ ਨਾਰਮਲ ਕਿਸੇ ਬੰਦੇ ਨੂੰ ਅਸੀਂ ਫਸਟ ਏਡ ਵੀ ਨਹੀਂ ਦੇ ਸਕਦੇ। ਕੋਈ ਇੱਥੇ ਰੈੱਡ ਕ੍ਰੋਸ ਦੀ ਸ਼ਾਪ ਨਹੀਂ ਹੈ। ਈਵਨਲੀ ਜੇ ਕਿਸੇ ਬੰਦੇ ਦਾ ਐਕਸੀਡੈਂਟ ਵੀ ਹੋ ਜਾਏ, ਕੁਝ ਵੀ, ਈਵਨਲੀ ਅਸੀਂ ਜੇ ਉਹਨੂੰ ਫਸਟ ਏਡ ਵੀ ਦੇਣਾ ਚਾਹੀਏ ਤੇ ਫਸਟ ਏਡ ਵੀ ਨਹੀਂ ਮਿਲ ਸਕਦੀ। ਸਭ ਤੋਂ ਮੇਨ ਮੁੱਦਾ ਹੀ ਹੈ। ਸੈਕਿੰਡ, ਪਾਣੀ ਨਹੀਂ ਹੈ। ਤੁਸੀਂ ਇੱਥੋਂ ਕੋਈ ਵੀ ਘਰ ਨੋਟਿਸ ਕਰ ਲਓ, ਹਰ ਘਰ 'ਚ ਤੁਹਾਨੂੰ ਇੱਕ ਪੇਸ਼ੈਂਟ ਐਸਾ ਮਿਲੂਗਾ ਜਿਹਦੀ CRP increase ਹੈ। CRP ਹੋਣ ਕਰਕੇ ਦੇਖੋ ਪੇਟ ਖਰਾਬ ਹੈ। ਸਭ ਤੋਂ ਮੇਨ ਮੁੱਦਾ ਇੱਥੇ ਮੇਨ ਹੈ ਕਿ ਪਾਣੀ ਦੀ ਇੰਨੀ ਬੜੀ ਸਮੱਸਿਆ ਹੋ ਗਈ ਕਿ ਪਾਣੀ ਸਾਫ਼ ਨਹੀਂ ਆ ਰਿਹਾ, ਕੀ ਹੈ, ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਹੈ। ਉਸ ਤੋਂ ਬਾਅਦ ਜੋ ਮੈਡੀਕਲ ਫੈਸਿਲਿਟੀ ਹੈ, ਕੋਈ ICU ਦਾ ਪ੍ਰਬੰਧ ਨਹੀਂ ਹੈ, ਕੁਝ ਵੀ ਨਹੀਂ ਹੈ ਇੱਥੇ। ਇਹ ਦੋ ਮੁੱਦੇ ਪਲੀਜ਼ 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 ਸਾਡੇ ਸੋਲਵ ਕੀਤੇ ਜਾਣ ਤੇ ਬਹੁਤ ਜਲਦੀ ਕੀਤੇ ਜਾਣ। Thank you.
ਮੇਰਾ ਨਾਮ ਕਾਂਤਾ ਰਾਣੀ ਹੈ, ਮੈਂ DAV school ਦੇ ਵਿੱਚ ਪੜ੍ਹਾਉਂਦੀ ਹਾਂ। ਉੱਥੇ ਇੱਕ ਮਤਲਬ ਕਿ ਸਾਰੇ ਪੇਰੈਂਟਸ ਇੱਕ ਸਾਂਝੀ ਪ੍ਰੋਬਲਮ ਇਹ ਹੈ ਕਿ ਜਿਹੜੀ ਬੰਗੀ ਰੋਡ ਹੈ, ਉਹ ਬਹੁਤ ਹੀ ਜ਼ਿਆਦਾ ਖਰਾਬ ਹੈ, ਜਿਸ ਦੇ ਕਾਰਨ ਉੱਥੇ ਜਿਹੜੇ ਪੇਰੈਂਟਸ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਅੱਜ ਦੇ ਟਾਈਮ ਦੇ ਵਿੱਚ। ਅਤੇ ਉਹ ਹਰ ਇੱਕ ਮਤਲਬ ਕਿ ਮੈਂ ਇਸ ਗੱਲ ਨੂੰ ਬਹੁਤ ਨੋਟ ਕਰਦੀ ਹਾਂ ਕਿ ਪੇਰੈਂਟਸ ਹਰ ਮਤਲਬ ਕਿ ਰੋਜ਼ ਨਾ ਕੋਈ ਉੱਥੇ ਐਕਸੀਡੈਂਟ ਜ਼ਰੂਰ ਹੁੰਦਾ, ਬੱਚੇ ਗਿਰਦੇ ਹੈ, ਪੇਰੈਂਟਸ ਗਿਰਦੇ ਹੈ। ਮਤਲਬ ਕਿ ਇਹ ਮਤਲਬ ਕਿ ਜਿਹੜੀ ਰੋਡ ਹੈ, ਉਹ ਮਤਲਬ ਕਿ ਮੈਂ ਸਾਰੇ ਪੇਰੈਂਟਸ ਦੀ ਸਾਂਝੀ ਰਿਕੁਐਸਟ ਕਰਕੇ ਹੀ ਕਹਿ ਰਹੀ ਹਾਂ ਕਿ ਉਸ ਨੂੰ ਸਹੀ ਕਰਵਾਇਆ ਜਾਵੇ ਬਸ।
ਜਨਿੰਦਰ ਸਾਰਿਆਂ ਨੂੰ ਮੇਰੀ ਤਰਫੋਂ। ਮੈਂ ਰਾਮਾ ਦੀ ਰਹਿਣ ਵਾਲੀ ਹਾਂ। ਸਭ ਤੋਂ ਵੱਡੀ ਪ੍ਰੋਬਲਮ ਸਾਡੇ ਇੱਥੇ ਮੈਡੀਕਲ ਇਸ਼ੂ ਹੈ, ਜੋ ਕਿ ਬਿਲਕੁਲ ਵੀ ਨਹੀਂ ਹੈ, ਖਾਸ ਕਰਕੇ ਲੇਡੀਜ਼ ਲਈ। ਇੱਥੇ ਲੇਬਰ ਪੇਨ ਲਈ ਕੋਈ ਵੀ ਡਾਕਟਰ ਨਹੀਂ ਹੈ। ਸਭ ਤੋਂ ਵੱਡੀ ਪ੍ਰੋਬਲਮ ਸਾਡੇ ਖੁਦ ਹੀ ਅਸੀਂ ਫੇਸ ਕੀਤੀ ਹੈ। ਸਾਡੀ ਫੈਮਿਲੀ ਦੇ ਵਿੱਚ ਮੇਰੀ ਦੇਵਰਾਨੀ ਦੇ ਬੱਚਾ ਹੋਣ ਵਾਲਾ ਸੀ, ਜਿਸ ਨੂੰ ਲੇਬਰ ਸਟਾਰਟ ਹੋਈ, ਜੋ ਕਿ ਕੋਈ ਡਾਕਟਰ ਨਹੀਂ ਮਿਲਾ, ਸਾਨੂੰ ਤਲਵੰਡੀ ਜਾਣਾ ਪਿਆ। ਈਵਨ ਕਿ ਸਾਡਾ ਕੇਸ ਬਠਿੰਡਾ ਚੱਲਦਾ ਸੀ, ਪਰ ਸਾਨੂੰ ਪਹੁੰਚਣ ਲਈ ਟਾਈਮ ਵੀ ਨਹੀਂ ਸੀ।
ਔਰ ਸਾਨੂੰ ਇੱਥੋਂ ਦੀ ਦਾਈ ਲੈ ਕੇ ਜਾਣਾ ਪਿਆ ਕਿ ਰਸਤੇ 'ਚ ਜੇ ਬਾਈ ਚਾਂਸ ਕੋਈ ਪ੍ਰੋਬਲਮ ਹੋ ਗਈ ਤਾਂ ਸਾਨੂੰ ਕੁਛ ਤਾਂ ਸੋਪ ਹੋਏਗਾ, ਔਰ ਇਸ ਲਈ ਸਾਨੂੰ ਉੱਥੇ ਤਲਵੰਡੀ ਕੇਸ ਕਰਵਾਉਣਾ ਪਿਆ। ਜਦੋਂ ਤਲਵੰਡੀ ਇੰਨੀਆਂ ਫੈਸਿਲਿਟੀਆਂ ਹੈ ਤਾਂ ਰਾਮਾ ਵਿੱਚ ਕਿਉਂ ਨਹੀਂ ਹੈ? ਜੋ ਕਿ ਰਿਫਾਈਨਰੀ ਵੀ ਇੰਨੀ ਵੱਡੀ ਲੱਗ ਚੁੱਕੀ ਹੈ, ਫਿਰ ਵੀ ਇੱਥੋਂ ਦੀ ਗੌਰਮੈਂਟ ਸਰਕਾਰ ਕੁਛ ਨਹੀਂ ਕਰ ਰਹੀ। ਅਸੀਂ ਸੋਚਦੇ ਹਾਂ ਜੇ ਅਸੀਂ ਬੀਜੇਪੀ ਨੂੰ ਲੈ ਕੇ ਆ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਆਪਣਾ ਹੁਣ ਕੈਂਡੀਡੇਟ ਬਣਾ ਰਹੇ ਹਾਂ, ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਡੀਆਂ ਸਮੱਸਿਆ ਸਮਝਣਗੇ ਅਤੇ ਆਉਣ ਵਾਲੇ ਟਾਈਮ 'ਚ ਪਾਣੀ ਦੀ ਅਤੇ ਮੈਡੀਕਲ ਦੀ ਇਸ਼ੂ ਨੂੰ ਕਲੀਅਰ ਕਰਨਗੇ। ਧੰਨਵਾਦ।